ਗੋਵਿੰਦੇ, ਕੀ ਹੋ ਗਿਆ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਤੇਰੇ ਗੋਵਿੰਦੇ ਨੂੰ ਕਿਤੇ ਨਹੀਂ ਦੀ।
ਮੈਂ ਤਾਂ ਮਜ਼ਾਕ ਕਰਦਾ ਸੀ।
ਕਮਾਲ ਹੋ ਗਈ।
ਕਰਤਾ ਉਹੀ ਕੰਮ, ਲੋਕਾਂ ਦਾ ਖੁਸ਼ੀ ਲਹਿਰ ਜਾਗ ਗਈ ਸੀਗੀ।
ਕਿਆ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਸੀ? ਅੱਗੇ ਤੋਂ ਨਹੀਂ ਇਹੋ ਜਿਹਾ ਮਜ਼ਾਕ ਕਰੀ।
ਅੱਛਾ ਬਾਬਾ, ਸੌਰੀ। ਚੱਲ ਵੀਡੀਓ ਬਣਾ ਮੇਰੀ ਇੱਕ।
ਆ ਵੀਡੀਓ ਕਿਆ ਸਹੀ ਹੈ? 4K ਤੇ ਬਣਨੀ ਚਾਹੀਦੀ ਹੈ।
ਪਾਗਲ, 1080 ਪਿਕਸਲ ਜ਼ਿਆਦਾ ਸਾਫ਼ ਹੁੰਦਾ। ਉਹ ਤੈਨੂੰ ਕੀ ਲੱਗਾ ਓਏ, 4K ਜ਼ਿਆਦਾ ਸਾਫ਼ ਹੁੰਦਾ?
ਲੈ ਦੱਸ, 4K ਨਹੀਂ ਹੈਗਾ, ਹੁਣ ਬੂਥੀ ਵੀ ਚਾਹੀਦੀ ਆ 4K ਵਾਲੀ। ਹੁਣ ਮੇਰੇ ਵਰਗਾ ਕਹਿਣ ਲੱਗ ਜਾਂਦਾ ਵੀ DSLR ਨਾਲ ਫੋਟੋ ਖਿੱਚਤੀ, ਸੋਹਣੀ ਨਹੀਂ ਆਉਂਦੀ। ਹੁਣ ਜੇ ਬੂਥੀ ਨਹੀਂ ਸੋਹਣੀ ਹੈਗੀ, ਹੁਣ ਫੋਟੋ ਸਵਾਹ ਸੋਹਣੀ ਆਉਣੀ ਆ। ਇੱਕ ਤਾਂ ਕਿਹੜੀ ਗੱਲ ਪਤਾ ਨਹੀਂ ਕਿੱਥੇ ਬਾੜ ਦਿੰਦੇ ਲਿਜਾ ਕੇ ਪ੍ਰਮੋਸ਼ਨ ਕਰਨ ਨੂੰ। ਆਖੇ ਗੁਰਵਿੰਦੇ ਤੈਨੂੰ ਟੱਟੀ ਨਹੀਂ ਆਉਂਦੀ ਹੈਗੀ, ਲੈ ਆ ਜਾ ਮੈਂ ਤੈਨੂੰ ਫੋਨ ਦਵਾ ਕੇ ਲਿਆਉਂਦੀ ਆ। ਬਈ ਉਹਦਾ ਟੱਟੀ ਨਾਲ ਕੀ ਲਿੰਕ ਆ ਫੋਨ ਦਾ, ਮੈਨੂੰ ਸਮਝ ਨਹੀਂ ਆਉਂਦੀ।
ਫੁੱਦੂ ਨਾ ਹੋਣ ਤਾਂ।
ਬਈ ਫੋਨ ਨਾ ਕਿਤੇ ਖੁੱਲ ਕੇ ਆਉਣ ਲੱਗ ਜਾਣੀ ਆ ਫਿਰ। ਮੇਰਾ ਇੱਕ ਮਿੱਤਰ ਆ, ਉਹ ਦਾੜੀ ਬਣਾਉਣ ਵਾਲਾ ਤੇਲ ਜਿਹਾ ਵੇਚਦਾ ਨਾ, ਉਹਨੇ ਬਣਾਇਆ ਹੋਇਆ। ਮੈਨੂੰ ਕਹਿੰਦਾ ਸੀ ਪ੍ਰਮੋਸ਼ਨ ਕਰਨ ਨੂੰ, ਮੈਂ ਤਾਂ ਕਰਦਾ ਨਹੀਂ ਹੈਗਾ। ਮੈਂ ਕਿਹਾ ਚੱਲ ਗੋਵਿੰਦੇ ਉਹਨਾਂ ਤੇ ਕਰਵਾ ਲਾ। ਉਹਨੇ ਇਹਨਾਂ ਤੱਕ ਅਪਰੋਚ ਕੀਤੀ ਹੋਣੀ ਆ, ਇਹ ਪਤੰਦਰ ਬਲੌਕ ਹੀ ਮਾਰ ਗਏ ਉਹਨੂੰ, ਪਤਾ ਨਹੀਂ ਕਿਆ ਚੱਕਰ ਬਣ ਗਿਆ।
देखो देखो, दरन चेहरे से टपकती है, नंबर एक का कमीना है।
ਕੀ ਭਾਣਾ ਵਾਪਰਿਆ ਉਹ ਤਾਂ ਮਾਲਕ ਹੀ ਦੱਸਣਗੇ, ਅਸੀਂ ਤਾਂ ਇੱਕੋ ਗੱਲ ਕਹਾਂਗੇ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।